ਜੀ ਸਤਿ ਸ਼੍ਰੀ ਅਕਾਲ ਜੀ, ਮੈਂ Harpal Singh ਮਹਾਰਾਣੋ ਡੇਅਰੀ ਫਾਰਮ ਤੋਂ। ਆਓ ਵੀਰ ਜੀ, ਤੁਹਾਨੂੰ ਨਵਜੋਤ ਕੌਰ ਟੋਕਾ ਕਰਦੀ ਦਿਖਾਈਏ। ਆਹ ਦੇਖੋ, ਠੀਕ ਹੈ ਨੀ? ਇਹ ਵੀਰ ਜੀ ਤੁਹਾਨੂੰ ਦਿਖਾਉਣ ਦਾ ਮਕਸਦ ਇਹ ਹੈ ਕਿ ਮੇਰੀ ਲਾਣੇਦਾਰ ਵੀ ਟੋਕਾ ਟੱਲਾ ਸਭ ਕਰ ਲੈਂਦੀ ਆ। ਵੈਸੇ ਤਾਂ ਮੈਂ ਹੀ ਕਰਦਾ ਹੁੰਦਾ, ਵੈਸੇ ਇਹ ਵੀ ਕਰ ਲੈਂਦੀ ਆ, ਸਮਝ ਗਏ? ਤੇ ਸਾਰੇ ਕੰਮ ਅਸੀਂ ਰਲ ਮਿਲ ਕੇ ਵੰਡ ਕੇ ਕਰ ਦਿਆਂਗੇ। ਇਹ ਨਹੀਂ ਹੈਗਾ ਵੀ ਇਕੱਲੇ ਦੇ ਸਿਰ ਤੇ ਆ ਕੋਈ ਕੰਮ। ਧਾਰਾਂ ਜ਼ਰੂਰ ਮੇਰੇ ਇਕੱਲੇ ਦੇ ਸਿਰ ਤੇ ਨੇ। ਆਦੇ ਆਪਾਂ ਕੇਨੀਆਂ ਲੱਦ ਰਹੀਆਂ, ਹੁਣ ਦੁੱਧ ਪਾ ਕੇ ਆਵਾਂਗੇ ਆਪਾਂ। ਦੁੱਧ ਪਾ ਕੇ ਆ ਕੇ ਉਸ ਤੋਂ ਬਾਅਦ ਫਰੀ ਆ, ਉਸ ਤੋਂ ਬਾਅਦ ਹੋਰ ਕੋਈ ਹੋਰ ਕੰਮ ਧੰਦਾ ਕਰਾਂਗੇ। ਹਰਾ ਹੱਥਾਂ ਟਾਈਮ ਲਿਆਉਣ ਲੱਗ ਗਏ ਹੁਣ ਆਪਾਂ। ਆਹ ਦੇਖੋ, ਆਪਣੀ ਸਰਸਵਤੀ ਤਿਆਰੀ 'ਚ ਹੋ ਗਈ ਤੇ ਆਹ ਖੜੀ ਆ ਆਪਣੀ ਰਾਣੋ। ਰਾਣੋ ਨਾਲੇ ਕੱਖਾਂ ਨਾਲ ਡਕਾਈ ਹੈ, ਫਿਰ ਵੀ ਝਾਕਦੀ ਵੀ ਹੋਰ ਪਾ ਦਿਓ ਜੀ, ਝਾਕ ਕਰਦੀ ਹੈ, ਠੀਕ ਹੈ ਨੀ? ਤੇ ਆਹ ਦੇਖੋ, ਮੈਂ ਇਹ ਤੁਹਾਨੂੰ ਐਂ ਦਿਖਾਉਣ ਦਾ ਮਕਸਦ ਇਹ ਹੈ ਵੀਰ ਜੀ ਵੀ ਮਤਲਬ ਕਿ ਗੱਲ ਲੇਡੀਜ਼ ਵੀ ਕੰਮ ਕਰ ਸਕਦੀ ਆ, ਟੋਕਾ ਟੱਲਾ ਸਭ ਕਰ ਸਕਦੀ ਹੈ। ਇੰਤਜ਼ਾਮ ਹੋਏ ਕਰੇ ਹੋਏ ਨੇ ਮੇਰੇ, ਠੀਕ ਹੈ ਨੀ? ਐ ਨਹੀਂ ਹੈਗਾ ਵੀ ਮੰਨ ਲਓ ਗੱਲ ਵੀ ਮੇਰੇ ਇਕੱਲੇ ਦੇ ਸਿਰ ਤੇ ਕੰਮ ਆ। ਸਾਰਾ ਪਰਿਵਾਰ ਰਲ ਮਿਲ ਕੇ ਕੰਮ ਕਰਦੇ ਆ। ਆਹ ਬੈਠਾ ਇੱਕ ਇੱਧਰ ਸਾਡਾ ਸਰਦਾਰ, ਇਹ ਬਸ ਇਹ ਦੁਕਾਨ 'ਚ ਨੰਗਾ ਹੀ ਰਹਿੰਦਾ ਹੈਗਾ, ਇਹ ਦੁਕਾਨ 'ਚ ਬੈਠਾ ਰਹਿੰਦਾ। ਆਹ ਦੇ ਹੁਣ ਆਪਾਂ ਦੁੱਧ ਪਾਉਣ ਚੱਲੇ ਹਾਂ, ਟੋਕਾ ਕਰਤਾ, ਇਹ ਰੇਹੜੀ ਪਰਾਂ ਹੋਊਗੀ ਹੁਣ, ਫੇਰ ਆਪਾਂ ਦੁੱਧ ਲੈ ਕੇ ਚੱਲਾਂਗੇ। ਆਪਾਂ ਪੀ ਲਈਏ ਚਾਹ ਦੀ ਘੁੱਟ, ਹੁਣ ਚਾਹ ਪੀ ਕੇ ਆਪਾਂ ਚੱਲਾਂਗੇ ਬਸ ਦੁੱਧ ਪਾਉਣ। ਦੁੱਧ ਪਾ ਕੇ ਆ ਕੇ ਉਸ ਤੋਂ ਬਾਅਦ ਨਹਾ ਧੋ ਕੇ ਜਿਹੜੇ ਮਾੜੇ ਮੋਟੇ ਅੱਡੇ ਦੇ ਕੰਮ ਨੇ ਉਹ ਕਰਾਂਗੇ। ਉਹ ਕਰਕੇ ਭਾਈ ਆਪਦਾ ਆਰਾਮ ਕਰਕੇ ਆਥਣ ਜੋਤਾ ਫੇਰ ਹਰਾ ਵੱਢ ਕੇ ਲਿਆਵਾਂਗੇ। ਠੀਕ ਆ ਵੀਰ ਜੀ, ਸਤਿ ਸ਼੍ਰੀ ਅਕਾਲ, ਧੰਨਵਾਦ ਜੀ। ਵੀਡੀਓ ਨੂੰ ਵੀਰ ਜੀ ਅੱਗੇ ਜ਼ਰੂਰ ਸ਼ੇਅਰ ਕਰਿਓ।